ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ ਤੇ ਬਾਕੀ ਸੂਈ ਸਵਾਈ ਆ। ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਆ ਇੱਥੇ ਵੇਚ ਚਾ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਆਪਣਾ ਗਰਵਾਲੀ ਪੈਂਦਾ, ਨਾਲ ਹੀ ਆਪਾਂ ਨੂੰ ਨਜ਼ਦੀਕ ਪਿੰਡ ਚਾਟੀਵਿੰਡ ਪੈਂਦਾ ਵੀਰ ਜੀ।
ਠੀਕ ਆ, ਠੀਕ ਠੀਕ ਹੈ ਜੀ।
ਹਾਂਜੀ,
ਤੇ ਅੱਜ ਗਾਂ ਆ ਇੱਕ
ਇੱਕੋ ਹੀ ਵੈੜ ਵੀਰ ਜੀ ਆਪਣੇ ਕੋਲ, ਇੱਕ ਵੱਛੀ ਜੀ।
ਤੇ ਇੱਕ ਵੱਛੀ ਵੀ ਆ।
ਹਾਂਜੀ,
ਠੀਕ ਆ, ਚਲੋ ਪਹਿਲਾਂ ਗਾਂ ਹੀ ਵਿਖਾ ਦਈਏ ਫਿਰ।
ਗਾਂ ਖਾ ਜੀ।
ਤੇ ਇਹ ਹੈ ਉਤਰਾ ਮਾਵਾਂ ਧੀਆਂ ਹੀ ਆ।
ਇਹ ਮਾਵਾਂ ਧੀਆਂ, ਉਹ ਪਹਿਲੇ ਸੂਏ ਦੀ ਜੀ, ਆ ਆ ਦੂਜੇ ਸੂਏ ਦਾ ਵਾ।
ਅੱਛਾ, ਪਿਛਲੇ ਸੂਏ ਆ, ਹੁਣ ਜਿਹੜੀ ਸੂਈ ਆ ਉਹਦਾ ਬੱਚਾ ਆ, ਤੇ ਆ ਪਿਛਲੇ ਸੂਏ ਦੀ ਵੱਛੀ ਆ।
ਹਾਂਜੀ ਹਾਂਜੀ, ਇਹ ਦੂਜੇ ਸੂਏ।
ਤੇ ਸਾਰੀਆਂ ਦੇ ਦਿੱਤੀਆਂ ਕਿਸੇ ਨੇ ਇਕੱਠਾ ਹੀ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ ਹੁਣ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ।
ਅੱਛਾ, ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਹਾਂਜੀ, ਦੁੱਧ ਜਿਹੜਾ ਹਾਜ਼ਰ ਸੋਲਾਂ ਕਿਲੋ ਤੋਂ ਤਿਆਰ ਹੋ ਗਈ ਜੀ।
ਸੋਲਾਂ ਲੀਟਰ ਹੈਗਾ ਇਹ ਪੱਕਾ ਦੁੱਧ?
ਹਾਂਜੀ ਹਾਂਜੀ, ਜਿਹੜਾ ਇੱਥੇ ਚਵਾ ਦੇਣਾ ਵੀਰ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਲੈ ਜਾਓ। ਬਾਕੀ ਹਾਈਟ ਲੈਂਥ ਇਹਦੀ ਜਿਹੜੀ ਪੂਰੀ ਆ।
ਬਹੁਤ ਸਾਫ ਹੈ।
ਲੈ ਜਾਓ ਬੰਦ। ਬਾਕੀ ਸੂਈ ਸਵਾਈ ਆ, ਦੋ ਟਾਈਮ ਚਵਾਈ ਜਿਹੜੀ ਇਹਦੀ ਹੋ ਜਾਣੀ ਆ। ਆ ਜਿਹੜਾ ਬੱਚਾ ਇਹਦਾ ਐਰਕੀ ਜਿਹੜਾ ਵਾ ਕਾਲਾ ਬੱਚਾ ਕਿ ਵੱਛੀ ਜੇ ਵੀਰ ਜੀ?
ਇਹ ਵੱਛਾ ਆ ਗਿਆ ਵੀਰ ਜੀ, ਇਹ ਵੱਛਾ ਆ ਗਿਆ ਜੀ।
ਐਰਕੀ ਬੱਚਾ ਜਿਹੜਾ ਇਹਦੇ ਮਗਰ। ਠੀਕ ਆ, ਤੇ ਕਰੀ ਥਣ ਤੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਉਸ ਤਰ੍ਹਾਂ ਠੰਡੀ ਧੀਰੀ ਆ ਵੀਰ ਜੀ, ਦਿਖਾ ਦਿਓ ਪੈ ਕੇ।
ਠੰਡੀ ਵੀ ਠੰਡੀ ਵਿਖਾ ਦਿੰਦੇ। ਮੋਟਰ ਹੀ ਲੱਗੀ ਹਰਪ੍ਰੀਤ ਹੁਣ, ਚੋਣ ਵਾਲੀ ਤੇ ਗੱਲ ਹੀ ਛੱਡਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਛੱਡ ਦਿਓ। ਤੇ ਆਹ ਥਣ ਦੇ ਕਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਮੁੱਲ ਫਿਰ ਇਹਦਾ
ਇਹਦਾ ਮੁੱਲ ਰੁਪਈਏ ਜੀ ਜਾਇਜ਼ ਹੀ ਕਰਦੀ ਹੈ,
ਕਿੰਨਾ?
ਪਚਵੰਜਾ ਕਰਦੀ।
ਪਚਵੰਜਾ ਹਜ਼ਾਰ ਨਾ ਕਰੀਏ, ਥੋੜ੍ਹੀ ਛੋਟ ਕਰ ਦਈਏ ਕਿ।
ਜਿਹੜੀ ਜੈਸ ਨੋ ਦੇਣੀ ਹੈ ਪੰਜਾਹ ਹਜ਼ਾਰ ਤੇ ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਹਜ਼ਾਰ ਦੀ ਵੱਛੀ ਦੇ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੁੱਧ ਇੱਥੇ ਪੰਦਰਾਂ ਸੋਲਾਂ ਕਿਲੋ ਚਵਾ ਦਾਂਗੇ ਦੋ ਟਾਈਮ।
ਤੇ ਦੁੱਧ ਕਿੰਨਾ ਚਵਾ ਦੋਗੇ ਫਿਰ? ਘਰੋਂ ਪੰਦਰਾਂ ਸੋਲਾਂ ਲੀਟਰ ਜਿਹੜਾ ਚਵਾ ਦੋਗੇ।
ਹਾਂਜੀ ਹਾਂਜੀ। ਬਾਕੀ ਅਗਲੇ ਦਾ ਵੀ ਫਰਜ਼ ਬਣਦਾ ਚੋਣ ਦਾ, ਸਾਡਾ ਨਹੀਂ ਵੀ ਸਾਡਾ ਕਹਿਣ ਦਾ ਬਣਦਾ ਵਾ, ਅਗਲੇ ਦੇ ਚੀਜ਼ ਰੁਪਈਏ ਲਾਉਣੇ ਆ, ਅਗਲੇ ਦਾ ਵੀ ਫਰਜ਼ ਬਣਦਾ ਆਪਣੀ ਤਸੱਲੀ ਕਰਨ।
ਹਾਂਜੀ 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 ਹਾਂਜੀ। ਅਗਲਾ ਵੀ ਇੱਥੇ ਆ ਗਿਆ ਆਪਣੀ ਵੇਚ ਚਾਖ ਕੇ ਜਿਹੜਾ ਵਾ ਚਵਾਈ ਕਰਕੇ ਹੀ ਖੜੇ ਜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਵੀ ਬਾਰ ਬਾਰ ਇਹੀ ਬੇਨਤੀ ਕਰਦੇ ਹਾਂ। ਤੇ ਆਹ ਵੱਛੀ ਜਿਹੜੀ ਇਹਦੇ ਪਿਛਲੇ ਸੂਏ ਦੀ ਆ ਜਿਹੜੀ ਝੋਲੀ ਵੱਛੀ ਦੀ ਹੁਣ ਤੋਂ ਹੀ ਆ।
ਇਹ ਵੱਛੀ ਇਹਦੇ ਪਹਿਲੇ ਸੂਏ ਦੀ ਹਰਪੀ ਜੀ। ਹਾਂਜੀ। ਝੋਲੀ ਝਾਲੀ ਦੇ ਹਰਪੀ ਜੀ ਬੜੀ ਵਧੀਆ, ਵੇਖੋ ਕਿੱਡੀ ਵਧੀਆ ਬਣੀ ਝੋਲੀ ਦੇ, ਝੋਲੀ ਦੀ ਤੇ ਕਿਆ ਪਤਾ।
ਠੀਕ ਹੈ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਉਮਰ ਚੌਦਾਂ ਪੰਦਰਾਂ ਮਹੀਨੇ ਜੀ ਹਰਪੀ ਜੀ।
ਠੀਕ, ਮਤਲਬ ਸਾਲ ਤੋਂ ਉੱਪਰ ਹੀ ਆ।
ਹਾਂਜੀ, ਸਾਲ ਤੋਂ ਤਾਂ ਹੀ ਹੋਊਗੀ ਵੱਛੀ।
ਠੀਕ ਹੈ। ਤੇ ਹੁਣ ਇਹ ਆ ਵੀ ਚਲੋ ਕੋਈ ਲੈ ਜਾਊਗਾ ਸਾਂਭਣ ਵਾਲਾ ਤੇ ਵੈੜ ਜਲਦੀ ਤਿਆਰ ਹੋ ਜਾਣੀ ਹੈ।
ਹਾਂਜੀ ਹਾਂਜੀ, ਚੰਗੀ ਬਣ ਜੂ ਹਰਪੀ ਜੀ, ਹੁਣ ਤੇ ਤਿਆਰ ਕੋਈ ਵੀ ਪੰਜ ਛੇ ਮਹੀਨੇ ਸਾਂਭ ਲੂਗਾ ਨਾ ਵੀ ਚਲੋ ਕੋਈ ਦੋ ਰੁਪਈਏ ਅਗਲੇ ਨੂੰ ਵਟਾ ਦੂਗੀ।
ਹਾਂਜੀ। ਤੇ ਇਹ ਆ ਵੀ
ਜਿੱਦਾਂ ਮਾਂ ਦਾ ਕੱਦ ਹੈ ਤੇ ਬੱਚਾ ਹੈ।
ਹਾਂਜੀ, ਤੇ ਇਹਦਾ ਫਿਰ ਮੁੱਲ?
ਹਾਂਜੀ, ਇਹਦਾ ਫੋਨ ਤੇ ਕਰ ਲਾ।
ਇਹਦਾ ਫੋਨ ਤੇ ਕਰ ਲਾਂਗੇ।
ਹਾਂਜੀ,
ਚਿਹਰਾ ਕਰਿਆ ਕਰੀ ਇੱਧਰ ਨੂੰ। ਆਹ ਦੇਖ ਸਕਦੇ ਜੀ।
ਜੋ ਨਿਸ਼ਾਨੀਆਂ ਮਾਂ ਦੇ ਆ, ਸੇਮ ਨਿਸ਼ਾਨੀਆਂ ਧੀ ਦੇ ਆ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਤਸੱਲੀ ਕਰਕੇ ਖੜੇ ਜੀ।